ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡੇ ਫਿਰ ਤੋਂ ਇੱਕ ਵਾਰ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਅਸੀਂ ਠੀਕ ਠਾਕ ਹਾਂ, ਉਮੀਦ ਕਰਦਾ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਗਾਇਸ, ਸਾਡੇ ਕਾਫੀ ਟਾਈਮ ਤੋਂ ਵਲੌਗ ਨਹੀਂ ਆ ਰਹੇ ਸੀ। ਮੇਰੇ ਸਕੂਲੇ ਟੈਸਟ ਚੱਲਦੇ ਸੀ, ਨਾਲੇ ਗੇਮਸ ਹੋ ਰਹੇ ਸੀ, ਵੀਰੇ ਦੀ ਤਬੀਅਤ ਵੀ ਥੋੜ੍ਹੀ ਸੀ ਨਹੀਂ ਠੀਕ ਸੀ। ਮੈਂ ਨਾਲੇ ਘਰੇ ਆਣ ਕੇ ਪੜ੍ਹਦਾ ਵੀ ਹੁੰਦਾ ਆ, ਇਸ ਕਰਕੇ ਮੇਰੇ ਤੋਂ ਟਾਈਮ ਦੀ ਬਹੁਤ ਸ਼ੋਰਟੇਜ ਆ ਅਤੇ ਮੈਂ ਆਪਣੇ ਵੀਰੇ ਦੀ ਛੋਟੀ ਛੋਟੀ ਕਲਿੱਪ ਕਰਕੇ ਮੈਂ ਪੂਰਾ ਵਲੌਗ ਬਣਾਉਂਦਾ ਆ। ਤੁਹਾਨੂੰ ਪਤਾ ਵਲੌਗ ਬਣਾਉਣ 'ਚ ਬਹੁਤ ਮਿਹਨਤ ਲੱਗਦੀ ਹੈ। ਗਾਇਸ, ਮੈਂ ਬਾਅਦ 'ਚੋਂ ਵੋਇਸ ਇਸ ਕਰਕੇ ਦਿੰਦਾ ਆ ਕਿਉਂਕਿ ਮੈਂ ਛੋਟੀਆਂ ਛੋਟੀਆਂ ਵੀ ਕਲਿੱਪਾਂ ਬਣਾਉਂਦਾ ਆ। ਕਦੀ ਮੈਂ ਭੂਆ ਜੀ ਤੋਂ ਬਣਾ ਲੈਂਦਾ ਆ, ਕਦੀ ਮੈਂ ਪਾਪਾ ਜੀ ਤੋਂ ਬਣਾ ਲੈਂਦਾ ਆ। ਫਿਰ ਮੈਂ ਗਾਇਸ ਵੋਇਸ ਦਿੰਦਾ ਆ ਅਤੇ ਮੈਂ ਹੁਣ ਨਵਾਂ ਮਾਈਕ ਲਵਾਂਗਾ, ਫਿਰ ਮੈਂ ਡਾਇਰੈਕਟਲੀ ਵੋਇਸ ਦਿਆ ਕਰੂੰਗਾ। ਤੁਸੀਂ ਵੇਖ ਸਕਦੇ ਜੋ ਮੈਂ ਕੰਮ ਕਰ ਰਿਹਾ ਹਾਂ, ਵੀਰਾ ਮੇਰੇ ਤੋਂ ਲਾਗੇ ਬਹਿ ਕੇ ਕੰਮ ਕਰਾਉਣ ਡਿਆ ਆ। ਜਦੋਂ ਮੈਂ ਕੰਮ ਕਰਦਾ, ਮੇਰੇ ਵੱਲ ਵੀਰਾ ਵੇਖ ਕੇ ਬਹੁਤ ਖੁਸ਼ ਹੁੰਦਾ ਆ। ਇਹਨੂੰ ਇਹ ਹੁੰਦਾ ਆ ਕਿ ਮੈਂ ਕੰਮ ਕਰਾਉਣ ਡਿਆ, ਇਸ ਕਰਕੇ ਬਹੁਤ ਖੁਸ਼ ਹੁੰਦਾ ਆ ਵੀਰ। ਫਿਰ ਅਸੀਂ ਕੰਮ ਦੋਵਾਂ ਜਾਣਿਆਂ ਨੇ ਨਿਪਟਾ ਕੇ, ਅਸੀਂ ਫਰੈਸ਼ ਹੋ ਕੇ, ਨਹਾ ਧੋ ਕੇ, ਫਿਰ ਤੁਹਾਡੇ ਨਾਲ ਸੋਚਿਆ ਕਿ ਕੋਈ ਪਰਸਨਲ ਲਾਈਫ ਦੇ ਬਾਰੇ ਗੱਲਾਂ ਕਰ ਲਈਏ। ਮੈਂ ਆਪਣੇ ਅਤੇ ਆਪਣੇ ਵੀਰੇ ਦੀ ਲਾਈਫ ਦੀ ਪੂਰੀ ਜਾਣਕਾਰੀ ਦਿੰਦਾ ਆ ਕਿ ਮੇਰੇ ਵੀਰੇ ਦੀ ਲੁੱਕ ਆਫਟਰ ਕੌਣ ਕਰਦਾ ਆ। ਇਹਦੀ ਗਾਇਸ ਲੁੱਕ ਆਫਟਰ ਮੈਂ ਅਤੇ ਮੇਰੇ ਪਾਪਾ ਕਰਦੇ ਨੇ। ਪਹਿਲਾਂ ਇਹਦੀ ਲੁੱਕ ਆਫਟਰ ਭੂਆ ਜੀ ਕਰਦੇ ਸੀ ਜਦੋਂ ਇਹ ਛੋਟਾ ਹੁੰਦਾ ਸੀ। ਇਹ ਹੁਣ ਵੱਡਾ ਹੋ ਗਿਆ, ਇਹ ਭੂਆ ਜੀ ਕੋਲੋਂ ਚੱਕਿਆ ਨਹੀਂ ਜਾਂਦਾ। ਇਸ ਕਰਕੇ ਇਹਦੀ ਦੇਖਭਾਲ ਮੈਨੂੰ ਅਤੇ ਪਾਪਾ ਨੂੰ ਕਰਨੀ ਪੈਂਦੀ। ਪਾਪਾ ਪਹਿਲਾਂ ਜੋਬ ਕਰਦੇ ਸੀ, ਹੁਣ ਪਾਪਾ ਜੋਬ ਛੱਡ ਕੇ ਆ ਗਏ ਨੇ। ਇਹਦਾ ਸਾਰਾ ਕੁਛ ਸਾਨੂੰ ਖੁਦ ਕਰਨਾ ਪੈਂਦਾ ਹੈ, ਰੋਟੀ ਤੋਂ ਲੈ ਕੇ ਨਵਾਉਣ ਤੱਕ ਅਸੀਂ ਸਭ ਕੁਛ ਇਹਦਾ ਕਰਦੇ ਹਾਂ। ਵੀਰੇ ਦੀ ਲਾਈਫ ਲਈ ਜਾਣਨ ਲਈ ਸਾਡੇ ਵਲੌਗ ਨਾਲ ਜੁੜੇ ਰਹੋ। ਲਾਈਕ, ਸਬਸਕ੍ਰਾਈਬ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।